ਭਾਰਤ ਪਾਕ ਦੀ ਵੰਡ ਤੋਂ ਕਰੋੜਾਂ ਲੋਕ ਪ੍ਰਭਾਵਿਤ ਹੋਏ। ਬਹੁਤ ਸਾਰੇ ਲੋਕਾਂ ਨੂੰ ਇੱਥੋਂ ਆਪਣਾ ਹੱਸਦਾ ਵਸਦਾ ਘਰ ਛੱਡ ਕੇ ਪਾਕਿਸਤਾਨ ਜਾਣਾ ਪਿਆ ਅਤੇ ਬਹੁਤ ਸਾਰੇ ਲੋਕ ਉੱਧਰੋਂ ਪਾਕਿਸਤਾਨ ਛੱਡ ਕੇ ਹਿੰਦੁਸਤਾਨ ਦੇ ਵਿੱਚ ਆ ਕੇ ਵਸੇ। ਇੱਥੋਂ ਤੱਕ ਕਿ ਦੇਸ਼ ਦੀ ਵੰਡ ਦੇ ਨਾਲ ਕਈ ਪਰਿਵਾਰਾਂ ਦੀ ਵੀ ਵੰਡ ਹੋ ਗਈ। ਆਪਣੇ ਤੋਂ ਵਿਛੜ ਕੇ ਕੁਝ ਕੁ ਪਾਕਿਸਤਾਨ ਚਲੇ ਗਏ ਅਤੇ ਕੁਝ ਕੁ ਨੂੰ ਇੱਥੇ ਹੀ ਭਾਰਤ ਦੇ ਵਿੱਚ ਰਹਿਣਾ ਪਿਆ। ਅਜਿਹੇ ਹੀ ਲੋਕਾਂ ਵਿੱਚੋਂ ਅੱਜ ਕੱਲ੍ਹ ਕਰੀਬ 1.5 ਮਹੀਨੇ ਦੇ ਵੀਜ਼ੇ ਉੱਪਰ ਪਾਕਿਸਤਾਨ ਤੋਂ ਭਾਰਤ ਆਇਆ ਫ਼ਕੀਰ ਹੁਸੈਨ ਆਪਣੇ ਤਾਏ ਚਾਚੇ ਤੇ ਬਾਕੀ ਪਰਿਵਾਰਕ ਮੈਂਬਰਾਂ ਨੂੰ ਮਿਲਣ ਲਈ ਹਲਕਾ ਦਿੜ੍ਹਬਾ ਦੇ ਪਿੰਡ ਕੌਰੀਆਂ ਆਇਆ ਹੋਇਆ। ਆਓ ਗੱਲਬਾਤ ਕਰਦੇ ਹਾਂ।
ਬਿਲਕੁਲ ਇੱਕੋ ਜਿਹਾ ਮਾਹੌਲ ਆ, ਇੱਕੋ ਜਿਹੀ ਦੁਨੀਆ, ਸਾਰਾ ਕੁਝ ਇੱਕੋ ਹੀ ਸਾਡਾ ਪੰਜਾਬ ਤਰ੍ਹਾਂ। ਬਹੁਤ ਅੱਛੇ ਲੋਕ ਆ।
ਪੂਰਾ ਪਿਆਰ ਮਿਲ ਰਿਹਾ?
ਬਹੁਤ ਪਿਆਰ ਆ। ਜਿਵੇਂ ਅਸੀਂ ਥੋੜ੍ਹੇ ਜਿਹੇ ਪੈਰ ਘੱਟ ਲੱਗਣ ਨੇ, ਇਹ ਲੱਗਣ ਹੀ ਨਹੀਂ ਦਿੰਦੇ ਥੱਲੇ, ਚੱਕ ਕੇ ਰੱਖਦੇ ਨੇ।
ਤੇ ਆਪਣਾ ਇਤਿਹਾਸ ਦੱਸੋ ਕੋਈ ਪਿਛਲਾ।
47 ਵੇਲੇ ਗਏ ਸੀ?
ਸਨ 47 ਵੇਲੇ ਗਏ ਸੀ।
ਬਜ਼ੁਰਗ ਗਏ?
ਹਾਂਜੀ, ਬਜ਼ੁਰਗ ਗਏ ਸੀ ਸਾਡੇ, ਮੇਰੇ ਵਾਲਿਦ ਸਾਹਿਬ। ਇੱਥੇ ਮੇਰੇ ਚਾਰ ਚਾਚੇ ਆ, ਅੱਬੂ ਮੇਰੇ ਚਲੇ ਗਏ ਸੀ ਇੱਥੋਂ ਸਨ 47 ਚ। ਜੀ, ਅਸੀਂ ਆਏ ਜੀ ਲਹਿੰਦੇ ਪੰਜਾਬ ਚੋਂ ਚੜ੍ਹਦੇ ਪੰਜਾਬ 'ਚ, ਪਿੰਡ ਕੋਰੀਆਂ, ਜ਼ਿਲ੍ਹਾ ਸੰਗਰੂਰ। ਮੇਰੇ ਅੱਬੂ ਸਨ 47 ਦੇ ਵਿੱਚ ਪਾਕਿਸਤਾਨ ਚਲੇ ਗਏ ਸੀ। ਉਹਨਾਂ ਦੇ ਚਾਰ ਭਾਈ ਇੱਥੇ ਨਾਨਕੇ ਪਿੰਡ ਧੂਰੀ ਦੇ ਵਿੱਚ ਆ ਗਏ, ਕੋਰੀਆਂ 'ਚ। ਕੋਰੀਆਂ ਚੱਕ ਦੇ ਵਿੱਚ ਮੇਰੇ ਅੱਬੂ ਦੇ ਨਾਨਕਾ ਪਿੰਡ ਸੀਗਾ, ਇੱਥੇ ਆ ਗਏ ਸੀ। ਅੱਬੂ ਮੇਰੇ ਚਲੇ ਗਏ ਲੱਖਾ ਹਵੇਲੀ ਕਾਹੜਾ ਦੀਪਾਲਪੁਰ ਵਾਲੀ ਸਾਈਡ, ਪਾਕਿਸਤਾਨ, ਲਹਿੰਦੇ ਪੰਜਾਬ। ਹੁਣ ਮੈਂ ਆਪਣਾ ਪਿੰਡ ਵੇਖਣ ਵਾਸਤੇ ਆਇਆ ਇੱਥੇ ਪੰਜਾਬ, ਚੜ੍ਹਦੇ ਪੰਜਾਬ 'ਚ, ਪਿੰਡ ਬੱਲਰਿਆਂ 'ਚੋਂ ਮੈਂ ਆਪਣਾ ਪਿੰਡ ਵੇਖਣ ਵਾਸਤੇ ਆਇਆ ਸੀ। ਬਿਲਕੁਲ ਲਹਿੰਦੇ ਤੇ ਪੰਜਾਬ ਦੇ, ਚੜ੍ਹਦੇ ਪੰਜਾਬ ਦੇ ਵਿੱਚ ਕੋਈ ਫਰਕ ਨਹੀਂ, ਸਾਰਿਆਂ ਵੱਲੋਂ ਬਹੁਤ ਬਹੁਤ ਪਿਆਰ ਮਿਲਿਆ ਸੀ। ਸਾਰੇ ਪਰਿਵਾਰ ਉੱਦਾਂ ਹੀ ਆ। ਮੇਰੇ ਚਾਚੇ ਨੇ ਚਾਰ ਇੱਥੇ, ਚਾਰਾਂ ਦੇ ਦੋ ਦੋ ਬੱਚੇ ਨੇ, ਸਾਰੇ ਮੇਰੇ ਭਰਾ ਇੱਥੇ ਨੇ। ਉਹਨਾਂ ਨੂੰ ਮਿਲਣ ਵਾਸਤੇ ਮੈਂ ਪਾਕਿਸਤਾਨ ਦੇ ਵਿੱਚੋਂ ਚੜ੍ਹਦੇ ਪੰਜਾਬ 'ਚ ਆਇਆ। ਇੱਥੇ ਲੋਕਾਂ ਨੇ ਬਹੁਤ ਪਿਆਰ ਕੀਤਾ। ਚੜ੍ਹਦਾ ਤੇ ਲਹਿੰਦਾ ਪੰਜਾਬ ਦੇ ਵਿੱਚ, ਪੰਜਾਬ ਦੇ ਯਾਨੀ ਕਿ ਮਾਂ ਬੋਲੀ ਜਿਹੜੀ ਆ ਸਾਡੀ ਬੋਲੀ ਆ, ਉਹਦੇ 'ਚ ਬਿਲਕੁਲ ਕੋਈ ਵੀ ਫਰਕ ਨਹੀਂ, ਇੱਕੋ ਜਿਹਾ। ਜਿਵੇਂ ਸਾਡੇ ਉੱਥੇ ਪਿਆਰ, ਮੁਹੱਬਤ, ਭਾਈਚਾਰਾ, ਐਵੇਂ ਇੱਥੇ ਵੀ ਭਾਈਚਾਰਾ ਵੰਡਿਆ ਜਾ ਰਿਹਾ।
ਹਾਂਜੀ, ਆਪਣੇ ਮਹਿਮਾਨ ਪਹੁੰਚੇ ਨੇ ਪਾਕਿਸਤਾਨ ਤੋਂ, ਕੀ ਕਹੋਗੇ ਇਹਨਾਂ ਬਾਰੇ?
ਬਾਈ ਜੀ, ਮੈਂ ਖੁਸ਼ੀ ਕੌਰੀਆਂ ਤੇ ਇਹ ਮੇਰੇ ਤਾਏ ਦੇ ਲੜਕਾ ਜੀ ਨੇ, ਪਾਕਿਸਤਾਨ ਚੋਂ ਆਏ ਨੇ।
ਸਾਨੂੰ ਬੜੀ ਖੁਸ਼ੀ ਹੋਈ ਹੈ ਇਹਨਾਂ ਦੀ ਆਉਣ ਦੀ। ਅਸੀਂ ਅੱਜ ਸਾਜਲੀ ਪਹੁੰਚੇ ਦੇ ਥਾਣੇ 'ਚ, ਮਤਲਬ ਸਾਨੂੰ ਉਰੇ ਵੀਰ ਪੱਤਰਕਾਰ ਮਿਲੇ, ਕਹਿੰਦੇ ਵੀ ਸਾਡੇ ਨਾਲ ਵੀ ਚਾਰ ਗੱਲਾਂ ਸਾਂਝੀਆਂ ਕਰਕੇ ਜਾਓ, ਦੁੱਖ ਸੁੱਖ ਕਿਹੜਾ ਹੋਇਆ ਤੁਹਾਡਾ। ਇਹ ਵੀਰ ਨੂੰ ਅਸੀਂ 6 ਸਾਲ ਤੋਂ ਅਪਲਾਈ ਕਰ ਰਹੇ ਤੇ ਮਸਾਂ ਮਤਲਬ ਵੀਜ਼ਾ ਆ ਕੇ ਲੱਗਿਆ। ਕਿਹੜੀ ਵਿਛੋੜੇ ਦੀ ਘੜੀ ਹੁੰਦੀ ਆ, ਉਹ ਹਰੇਕ ਨੂੰ ਪਤਾ ਹੈ ਕਿਹਨੂੰ ਵਿਛੋੜਾ ਪਿਆ ਹੋਇਆ। ਅਸਲ ਕਿਹਨੂੰ ਦੁੱਖ ਲੱਗਿਆ ਨਾ, ਉਹਨੂੰ ਦੁੱਖ ਬਾਰੇ ਪਤਾ ਹੁੰਦਾ ਹੈ। ਸਾਨੂੰ ਐਂ ਤੀ ਵੀ ਸਾਡਾ ਭਾਈ ਵਿਛੜਿਆ ਹੋਇਆ, ਸਾਨੂੰ ਮਿਲੇ। ਸਾਡੀ ਤਾਂਘ ਤੀ ਮਿਲਣ ਦੀ, ਇੱਧਰੋਂ ਵੀਰ ਦੀ ਪੂਰੀ ਤਾਂਘ ਤੀ ਸਾਡੀ। ਮਤਲਬ ਵੀਡੀਓ ਕਾਲ ਦੇ ਉੱਤੇ ਗੱਲ ਹੁੰਦੀ ਤੀ, ਕਦੋਂ ਵੀਡੀਓ ਕਾਲ ਤੇ ਗੱਲ ਹੁੰਦੀ, ਸਾਨੂੰ ਐਂ ਹੁੰਦਾ ਵੀ ਵੀਰ ਦਾ ਕਦੋਂ ਵੀਜ਼ਾ ਲੱਗ ਜੇ। ਚੱਲ ਅਸੀਂ ਸਰਕਾਰਾਂ ਦਾ ਹੁਣ ਵੀ ਧੰਨਵਾਦ ਕਰਦੇ ਹਾਂ ਵੀ ਕਿਹੜੇ ਸਾਡੇ ਵਿਛੜੇ ਵੀਰ ਬੈਠੇ ਨੇ, 47 ਤੋਂ ਪਹਿਲਾਂ ਵਿਛੜਿਆ ਪਰਿਵਾਰ ਬੈਠਾ ਹੈ, ਉਹ ਸਰਕਾਰਾਂ ਨੂੰ ਕਹਿੰਦੇ ਵੀ ਉਹਨਾਂ ਨੂੰ ਮਿਲਾਇਆ ਜਾਵੇ। ਉਹਨਾਂ ਦਾ ਗਮ ਹੈ ਕਿਹੜਾ ਬਹੁਤ ਵੱਡਾ ਹੈ। ਦੇਖ ਕੇ ਕਦੋਂ ਗੱਲਾਂ ਉਹਨਾਂ ਦੇ, ਉਹਨਾਂ ਭਾਵੁਕ ਹੁੰਦਾ ਮਨ ਸੁਣ ਕੇ ਵੀ ਇਹ ਵਿਛੋੜੇ ਨੇ ਕਿਹੜੇ 47 ਤੋਂ ਪਹਿਲਾਂ ਮਾੜਾ ਵਕਤ ਤੀ, ਉਹ ਚੀਜ਼ ਦੇ ਵਿੱਚ ਵਿਛੋੜੇ ਪਏ ਹੋਏ ਨੇ। ਇਹ ਅੱਜ ਵੀਰ ਸਾਡੇ ਕੋਲੇ ਪਹੁੰਚਿਆ ਪੰਜਾਬ ਦੇ ਵਿੱਚ, ਸਾਡਾ ਪਿੰਡ ਦੇਖਣ ਵਾਸਤੇ ਆਇਆ ਹੈ ਤੇ ਬਾਕੀ ਸਾਡਾ ਪਿੱਛਾ ਬੱਲਰਿਆਂ ਦਾ ਹੈ। ਬਾਪੂ ਹੋਰੀਂ ਨਾਨਕੇ ਘਰ ਕੌਰੀਆਂ ਰਹਿੰਦੇ ਤੇ ਇਹਨਾਂ ਨੂੰ ਅਸੀਂ ਨੇ ਲਵੇ ਲਵੇ ਏਰੀਆ ਸਾਰਾ ਘੁਮਾਇਆ। ਦੇਖ ਕੇ ਇਹਨੂੰ ਬੜੀ ਖੁਸ਼ੀ ਹੋਈ, ਕਹਿੰਦਾ ਯਾਰ ਪੰਜਾਬ ਦੇ ਵਿੱਚ ਕੋਈ ਫਰਕ ਨਹੀਂ। ਸਾਡਾ ਪਿੰਡ ਦੇਖਿਆ, ਸਾਰੇ ਘੁੰਮੇ ਤੇ ਉੱਧਰ ਇਹ ਕਿਹੜਾ ਵੀਜ਼ੇ ਦੀ ਮਤਲਬ ਅੜਕਤ ਦੀ ਉਹ ਸੁਖਾਲਾ ਕਰਿਆ ਜਾਵੇ ਜੀ। ਕਿਹੜੇ ਵਿਛੜੇ ਪਰਿਵਾਰ ਬੈਠੇ ਨੇ, ਉਹ ਆਪ 'ਚ ਮਿਲ ਸਕਣ, ਉਹਨਾਂ ਦਾ ਦਰਦ ਵੰਡਿਆ ਜਾਂਦਾ ਜੀ ਮਿਲ ਕੇ। ਕਿਹੜਾ ਆਪ 'ਚ ਪਰਿਵਾਰ ਉਦੋਂ 47 ਦੇ ਵਿੱਚ ਵੰਡੀਆਂ ਪੈ ਗਈਆਂ, ਹੈ ਤਾਂ ਆਪਣੇ ਭਾਈ ਨੇ ਉਹ ਵੀ, ਉੱਧਰ ਵੀ ਇੱਧਰ ਵੀ ਆਪਣੇ ਭਾਈਆਂ ਨੂੰ ਮਿਲਣ ਵਾਸਤੇ ਆਇਆ ਹੈ। ਆਪਣੇ ਪਿੰਡੋਂ ਜਥਾ ਗਿਆ ਤੀ ਜੀ ਨਨਕਾਣਾ ਸਾਹਿਬ। ਇਹ ਵੀਰ ਨੂੰ ਤਾਂਘ ਕਰੀ ਵੀ ਆਪਣੇ ਪਿੰਡੋਂ ਭਈ ਨਨਕਾਣਾ ਸਾਹਿਬ ਜਥਾ ਆ ਰਿਹਾ ਹੈ। ਇਹਨੇ 650 ਕਿਲੋਮੀਟਰ ਤੋਂ ਆਪਦਾ ਫਾਸਲਾ ਕੱਢ ਕੇ ਆ ਕੇ ਉਹਨਾਂ ਨੂੰ ਮਿਲਿਆ ਪੂਰਾ ਰੂਹ ਨਾਲ। ਇਹਨੂੰ ਇੰਨਾ ਸਕੂਨ ਹੋਇਆ ਵੀ ਅੱਜ ਮੇਰੇ ਪਰਿਵਾਰ ਦੇ ਮੈਂਬਰ ਆਏ ਨੇ। ਖੁਸ਼ੀ ਹੁੰਦੀ ਹੈ ਜੀ ਬੰਦੇ ਨੂੰ ਕਦੋਂ ਆਪਦਾ ਵਿਛੋੜਿਆ ਬੰਦਾ ਮਿਲਦਾ ਹੈ। ਇਹਨਾਂ ਨੂੰ ਉਹਦੀ ਖਿੱਚ ਦੇ ਆਧਾਰ ਉਹਨਾਂ ਨੇ ਅਰਦਾਸ ਵੀ ਕਰਾਈ ਗੁਰੂ ਘਰ ਜਾ ਕੇ ਉੱਥੇ ਵੀਰ ਵਾਸਤੇ ਵੀ ਵੀਰ ਦਾ ਵੀਜ਼ਾ ਲੱਗ ਜੇ, ਇਹਨਾਂ ਨੂੰ ਵਿਛੋੜਾ ਪਿਆ ਕਿਹੜਾ ਆਪ ਚ ਆਪਦੇ ਤਾਏ ਚਾਚਿਆਂ ਨੂੰ ਮਿਲ ਸਕੇ। ਅਸੀਂ ਤਾਂ ਇਹੀ ਬੇਨਤੀ ਕਰਾਂਗੇ ਜੀ, ਕਿਹੜੇ ਹੁਣ ਵਿਛੋੜਿਆਂ ਦੇ ਵਿੱਚ ਦੁਨੀਆ ਫਸੀ ਬੈਠੇ ਨੇ, ਉਹਨਾਂ ਨੂੰ ਸਰਕਾਰਾਂ ਨੂੰ ਬੇਨਤੀ ਆ ਵੀ ਉਹਨਾਂ ਨੂੰ ਮਿਲਾਇਆ ਜਾਵੇ। ਸਭ ਤੋਂ ਵੱਡੀ ਇਹ ਬੇਨਤੀ ਹੈ ਜੀ ਵੀਰ ਪੱਤਰਕਾਰਾਂ ਨੂੰ ਵੀ ਕਿੰਨੀ ਵੀ ਖਬਰ ਇਹਨਾਂ ਨੂੰ ਆਪਾਂ ਦਿੰਨੇ ਆ, ਵੱਧ ਤੋਂ ਵੱਧ ਵਿਛੋੜੇ ਦੀ ਖਬਰ ਨੂੰ ਲਵੇ ਲਵਾਉਣ ਜੀ। ਇਹ ਵੀਰ ਵਿਛੜੇ ਬੈਠੇ ਨੇ ਕਿਹੜੇ। ਇੰਨੀ ਕਹਿਣਾ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਤੇ ਪ੍ਰਕਿਰਿਆ ਨੂੰ ਬਈ ਉਹ ਕਰਿਆ ਜਾਵੇ।
ਹਾਂਜੀ, ਕਹਿੰਦੇ ਮਤਲਬ ਇਹਨੂੰ ਸਸਤਾ ਮਤਲਬ ਸੌਖਾ ਕਰਿਆ ਜਾਵੇ। ਵੀਜ਼ੇ ਦੇ ਵਿੱਚ ਕਿਹੜੀਆਂ ਦਿੱਕਤਾਂ ਆਉਂਦੀਆਂ ਨੇ, ਪਰੇਸ਼ਾਨੀਆਂ ਆਉਂਦੀਆਂ ਨੇ, ਉਹਦੇ ਵਿੱਚ ਸਰਕਾਰਾਂ ਨੂੰ ਬੇਨਤੀ ਹੈ ਵੀ ਵੀਜ਼ੇ ਨੂੰ ਸੌਖਾ ਕਰਿਆ ਜਾਵੇ ਆਪ 'ਚ ਭੈਣ ਭਾਈਆਂ ਨੂੰ ਮਿਲਣ ਵਾਸਤੇ।
ਦੋਨੇ ਦੇਸ਼ਾਂ ਦੀਆਂ ਗੌਰਮੈਂਟਾਂ ਨੂੰ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਜਿਹੜਾ 47 ਵੇਲੇ ਦਾ ਮਾੜਾ ਟਾਈਮ ਸੀਗਾ, ਉਸ ਨੂੰ ਅੱਜ ਦੂਰ ਕਰਨ ਦੀ ਲੋੜ ਹੈ। ਜੋ ਕਿ ਵੀਜ਼ਿਆਂ 'ਚ ਦਿੱਕਤਾਂ ਆਉਂਦੀਆਂ ਨੇ, ਉਹ ਵੀਜ਼ਿਆਂ ਨੂੰ ਸੁਖਾਲਾ ਕੀਤਾ ਜਾਵੇ। ਉੱਧਰਲੀ ਗੌਰਮੈਂਟ ਵੀ ਸੁਖਾਲਾ ਕਰੇ ਤੇ ਇੱਧਰੋਂ ਇੰਡੀਆ ਗੌਰਮੈਂਟ ਵੀ ਸੁਖਾਲਾ ਕਰੇ, ਜੋ ਇਹ ਵਿਛੋੜੇ ਦੇ ਪਲ ਨੇ ਉਹ ਨਜ਼ਦੀਕੀ ਹੋ ਸਕਣ।
ਹਾਂਜੀ, ਕੀ ਕਹੋਗੇ ਜੋ ਆਪਣੇ ਮਹਿਮਾਨ ਪਹੁੰਚੇ ਨੇ ਪਾਕਿਸਤਾਨ ਤੋਂ ਆਪਣਾ ਪੰਜਾਬ ਦੇ ਵਿੱਚ ਜੀ, ਕੀ ਕਹੋਗੇ?
ਹਾਂਜੀ, ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ। ਅੱਜ ਲਹਿੰਦੇ ਪੰਜਾਬ ਤੋਂ ਚੜ੍ਹਦੇ ਪੰਜਾਬ ਦੇ ਵਿੱਚ ਫ਼ਕੀਰ ਹੁਸੈਨ ਜੀ ਇੱਥੇ ਆਪਣੇ ਚੜ੍ਹਦੇ ਪੰਜਾਬ ਦੇ ਵਿੱਚ ਆਏ ਨੇ। ਉਹਨਾਂ ਦਾ ਸਵਾਗਤ ਕਰਦੇ ਅਸੀਂ ਇੱਥੇ ਆਉਣ 'ਤੇ ਤਹਿ ਦਿਲੋਂ, ਅਤੇ ਅਸੀਂ ਚਾਹੁੰਦੇ ਹਾਂ ਵੀ ਵਾਰ-ਵਾਰ ਆਉਂਦੇ ਰਹਿਣ ਅਤੇ ਇਹਨਾਂ ਨੂੰ ਬੜੇ ਹੀ ਪਿਆਰ ਨਾਲ ਇੱਥੇ ਲੋਕ ਜਣਾ ਖਣਾ ਬੁਲਾ ਰਿਹਾ ਅਤੇ ਇਹ ਉੱਧਰ ਗਏ ਦਾ ਵੀ ਬਹੁਤ ਹੀ ਪਿਆਰ ਸਤਿਕਾਰ ਕਰ ਰਹੇ ਨੇ। ਪਰ ਅਸੀਂ ਚਾਹੁੰਦੇ ਹਾਂ, ਸਰਕਾਰਾਂ ਤੋਂ ਵੀ ਇਹੀ ਮੰਗ ਕਰਦੇ ਹਾਂ ਵੀ ਵੀਜ਼ਾ ਪ੍ਰਣਾਲੀ ਬਹੁਤ ਜ਼ਿਆਦਾ ਸੌਖੀ ਬਣਾਉਣੀ ਚਾਹੀਦੀ ਹੈ ਅਤੇ ਉੱਥੇ ਲਹਿੰਦੇ ਪੰਜਾਬ ਵਾਲਿਆਂ ਨੂੰ ਵਾਸਤੇ ਵੀ ਸੌਖਾ ਹੋ ਜੇ, ਚੜ੍ਹਦੇ ਪੰਜਾਬ ਵਾਲਿਆਂ ਵੀ ਸੌਖਾ ਹੋ ਜੇ। ਇਹ ਬਰਾਦਰ ਦਾ ਇੱਥੇ ਪਹੁੰਚਣ 'ਤੇ ਅਸੀਂ ਤਹਿ ਦਿਲੋਂ ਸਵਾਗਤ ਕਰਦੇ ਹਾਂ। ਠੀਕ ਹੈ।